ਜੇ ਮੈਂ ਬੀਤੇ ਕੁਝ ਦਿਨ ਪਹਿਲਾਂ ਦੀ ਗੱਲ ਕਰਾਂ ਤਾਂ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜਾਂ ਮਾਨ ਜੀ ਦੀ ਇੱਕ ਵੀਡੀਓ ਵਾਇਰਲ ਹੁੰਦੀ ਹੈ। ਕੁਝ ਕਹਿੰਦੇ ਨੇ ਉਹ ਅਸਲੀ ਵੀਡੀਓ ਹੈ ਦੋ ਹਜ਼ਾਰ ਤੇਰਾਂ ਚੌਦਾਂ ਦੀ, ਕੋਈ ਕਹਿ ਦਿੰਦੇ ਨੇ ਉਹ A I A I ਦੇ ਨਾਲ ਹੈ। ਚਲੋ ਸਾਨੂੰ ਵੀ ਨਹੀਂ ਪਤਾ ਕਿ ਵੀਡੀਓ ਅਸਲੀ ਹੈ A I ਦੇ ਨਾਲ ਹੈ, ਪਰ ਕਿਸੇ ਦੀ ਵੀਡੀਓ ਵਾਇਰਲ ਕਰਨਾ, ਘਟੀਆ ਨੀਤੀ ਰਾਜਨੀਤੀ ਕਰਨੀ ਕਿੰਨੀ ਕੁ ਸਹੀ ਹੈ ਜੀ ਇਹ? ਜੀ।
ਹੁਣ ਜਿਹੜੀ A I ਨਾਲ ਬਣਾਈ ਦੀ ਕਹਿੰਦੇ ਆ, ਦੇਖੋ ਆਪਾਂ ਇਹ ਕਹਿੰਦੇ ਆ ਵੀ ਬੰਦੇ ਨੇ ਜੀਵਨ ਦੇ ਵਿੱਚ ਬਹੁਤ ਕੁਝ ਕੀਤਾ ਹੈਗਾ, ਹਰੇਕ ਬੰਦੇ ਦੀ ਪਰਦੇ ਦੇ ਪਿੱਛੇ ਦੀ ਇੱਕ ਕਹਾਣੀ ਆ।
ਹੂੰ। ਬਿਲਕੁਲ। ਬਿਲਕੁਲ, ਇਹ ਕਹਾਣੀ ਹੁੰਦੀ ਹੈ।
ਆਪਾਂ ਇਸ ਗੱਲ ਨਾਲ ਸਹਿਮਤ ਨਹੀਂ ਉਹਨੂੰ ਸੋਸ਼ਲ ਮੀਡੀਆ ਤੇ ਉਜਾਗਰ ਕਰਨਾ। ਵੈਸੇ ਜੇ ਦੇਖਿਆ ਜਾਵੇ ਤਾਂ ਜਿਹਨੇ ਕੀਤੀ ਆ ਉਹਨੇ ਸੈਕੰਡ ਪਾਰਟ ਦਾ ਐਲਾਨ ਕੀਤਾ ਸੀ ਪਰ ਆਇਆ ਨਹੀਂ।
ਜੀ। ਹੂੰ। ਆਇਆ ਨਹੀਂ, ਬਿਲਕੁਲ। ਪਰ ਇੱਕ ਇਹ ਵੀ ਗੱਲ ਹੈ, ਜਦੋਂ ਵੀਡੀਓ ਵਾਇਰਲ ਹੁੰਦੀ ਹੈ ਮਾਨ ਸਾਹਿਬ ਦੀ, ਸਾਰੇ ਲੀਡਰ, ਚੱਲ ਮੈਂ ਲੀਡਰ ਨਹੀਂ ਭਮੱਕੜ ਹੀ ਕਹੂੰਗਾ, ਸਾਰੇ ਭਮੱਕੜ ਇਕੱਠੇ ਹੋ ਜਾਂਦੇ ਨੇ। ਗੂਗਲ ਤੱਕ ਮੇਲਾਂ ਪਾ ਦਿੱਤੀਆਂ ਜਾਂਦੀਆਂ ਨੇ ਕਿ ਹਰ ਇੱਕ ਸੋਸ਼ਲ ਮੀਡੀਆ ਪਲੇਟਫਾਰਮ ਤੋਂ ਸਾਡੇ ਸੀ ਐਮ ਦੀ ਵੀਡੀਓ ਡਿਲੀਟ ਕੀਤੀ ਜਾਵੇ। ਪਰ A I ਦੇ ਨਾਲ ਹੋਰ ਵੀ ਬਹੁਤ ਸਾਰੀਆਂ ਵੀਡੀਓ ਵਾਇਰਲ ਹੁੰਦੀਆਂ। ਜੇ ਮੈਂ ਦਰਬਾਰ ਸਾਹਿਬ ਦੀ ਗੱਲ ਕਰਾਂ, ਦਰਬਾਰ ਸਾਹਿਬ ਦੀ ਇੱਕ ਵੀਡੀਓ ਵਾਇਰਲ ਹੁੰਦੀ ਹੈ, ਉਦੋਂ ਕੋਈ ਭਮੱਕੜ ਨਹੀਂ ਬੋਲਿਆ। ਇਹ ਕਿਉਂ?
ਦੇਖੋ
ਕਿ ਸੀ ਐਮ ਸਾਹਿਬ ਜ਼ਿਆਦਾ ਜ਼ਰੂਰੀ ਹੋ ਗਏ? ਹੂੰ।
ਆਮ ਜਿਹੜਾ ਹੁਣ ਇੱਕ ਪ੍ਰਚਲਿਤ ਹੋ ਗਿਆ ਨਾ ਨਿਆਣਿਆਂ ਦੇ ਵਿੱਚ, ਗੱਲ ਪ੍ਰਚਲਿਤ ਹੋ ਗਈ ਆ ਭਈ ਕੁਐਸਚਨ ਕੱਢਣਾ, ਅੱਗੇ ਤਾਂ ਗੂਗਲ ਸਰਚ ਕਰਦੇ ਸੀਗੇ, ਉਹ chat GPT ਤੇ ਆਨਸਰ ਨੂੰ ਲੈ ਕੇ ਉਹ ਇੱਕਦਮ ਦੇ ਵਿੱਚ ਲੈ ਉਹ ਲਿਖ ਕੇ ਪਾ ਦਿੰਦੇ।
ਜੀ। ਹੁਣ chat G P T ਜਾਂ A I ਕਰਦੇ ਆ। ਬਿਲਕੁਲ।
ਈਵਨ ਇੱਥੋਂ ਤੱਕ ਵੀ ਪਿਛਲੇ ਤਿੰਨ ਚਾਰ ਦਿਨਾਂ ਦੇ ਵਿੱਚ ਵੈਲ ਐਜੂਕੇਟਡ ਔਰ ਬੜ ਬੜੀਆਂ ਪੋਸਟਾਂ ਤੇ ਜਿਹੜੇ ਬੰਦੇ ਬੈਠੇ ਆ, ਉਹਨਾਂ ਨੇ ਆਪਣੇ ਡਿਪਾਰਟਮੈਂਟ ਦਾ ਜਿਹੜਾ ਲੈਟਰ ਕੋਈ ਲਿਖਣਾ ਆ, ਉਹ ਲੈਟਰ ਵੀ chat GPT ਰਾਹੀਂ ਹੀ ਲਿਖ ਰਹੇ ਆ।
ਹੂੰ। ਹੂੰ। ਜੀ। ਪਰ ਤੁਹਾਨੂੰ ਫਿਰ ਕਿਤੇ ਲੱਗਦਾ ਕਿ ਜਿਹੜੀਆਂ ਇਹ ਐਪਲੀਕੇਸ਼ਨ ਆਉਂਦੀਆਂ, A I ਆ, chat G P T ਆ, ਇਹ ਸਾਨੂੰ ਵੀਕ ਕਰ ਰਹੀਆਂ ਸਾਡੇ ਦਿਮਾਗ ਨੂੰ? ਕਿੱਥੇ ਆਪਾਂ ਖੁਦ ਲਿਖਣਾ, ਕਿੱਥੇ ਕਿਸੇ ਨੇ ਦਿੱਤਾ ਹੋਇਆ ਲਿਖਣਾ ਆਪਾਂ।
ਦੇਖੋ ਸਾਡੀ ਵੋਕੈਬਲਰੀ ਖਤਮ ਹੋ ਰਹੀ ਆ, ਠੀਕ ਆ ਜੀ।
ਜੀ ਬਿਲਕੁਲ।
ਵੋਕੈਬਲਰੀ ਦੇ ਵਿੱਚ ਤੁਸੀਂ ਅੱਜ ਕੱਲ੍ਹ ਦੇ ਨਿਆਣੇ ਨੂੰ ਪੁੱਛ ਲਓ, ਯਾਰ ਅਸੀਂ ਪਾਪਾ ਕਹਿੰਦੇ ਸੀ, ਪੌਪਸੀ ਕਹਿਣ ਲੱਗ ਪਏ ਆ, ਮੋਮ ਕਹਿਣ ਲੱਗ ਪਏ ਆ, ਯਾਰ ਮਾਤਾ ਜੀ, ਮੰਮੀ, ਬੇਬੇ।
ਵਾਪਸੀ ਕਹਿਣ ਲੱਗ ਗਏ ਨੇ। ਜੀ।
ਤੁਸੀਂ ਅੱਜ ਵੀ ਪਿੰਡਾਂ ਦੇ ਵਿੱਚ ਜਾ ਕੇ ਦੇਖ ਲਓ, ਬੇਬੇ ਕਿੰਨਾ ਮਿੱਠਾ ਸ਼ਬਦ ਲੱਗਦਾ, ਠੀਕ ਆ ਜੀ, ਬਾਪੂ ਕਿੰਨਾ ਮਿੱਠਾ ਸ਼ਬਦ ਲੱਗਦਾ ਆ।
ਬਿਲਕੁਲ। ਜੀ। ਬਿਲਕੁਲ। ਜੀ।
ਤੇ ਉਹ ਸ਼ਬਦ ਜਿਹੜੇ AI ਨੇ ਜਾਂ ਸੋਸ਼ਲ ਮੀਡੀਆ ਨੇ ਵਿਗਾੜੇ ਆ, ਉਹਨਾਂ ਦਾ ਹੀ ਅਸਰ ਜਿਹੜਾ ਆ ਅੱਗੇ ਜਾ ਰਿਹਾ ਹੈਗਾ ਆ।
ਹੂੰ। ਕੇ ਬੀ ਸੀ ਦੇ ਵਿੱਚ diljit dosanjh ਜਾਂਦੇ ਨੇ, ਇੰਟਰੋਡਿਊਸ ਕਰਾਉਂਦੇ ਨੇ amitabh bachan ਸਾਹਿਬ, ਦਿਲਜੀਤ ਜਾ ਕੇ ਪੈਰੀ ਹੱਥ ਲਾਉਂਦੇ ਨੇ। ਹੁਣ ਇਸ ਚੀਜ਼ ਦਾ ਮਸਲਾ ਬਣ ਗਿਆ, ਉਹ ਬਾਹਰ ਅੱਤਵਾਦੀ ਬੈਠਾ ਅਮਰੀਕਾ ਦੀ ਧਰਤੀ ਤੇ ਪੰਨੂ ਕਰਕੇ, ਉਹਨੇ ਮਸਲਾ ਬਣਾ ਲਿਆ ਜੀ ਪੈਰੀ ਹੱਥ ਕਿਉਂ ਲਾਇਆ। ਹੁਣ ਰਵੀ ਸਿੰਘ ਖਾਲਸਾ ਏਡ ਵਾਲੇ ਬੋਲੀ ਜਾਂਦੇ ਨੇ, ਕਹਿੰਦੇ ਜੀ ਇਹਨੇ ਸਿੱਖਾਂ ਦੀਆਂ ਭਾਵਨਾਵਾਂ ਨੂੰ ਠੇਸ ਪਹੁੰਚਾਈ ਹੈ, ਉਸ ਬੰਦੇ ਦੇ ਪੈਰੀ ਹੱਥ ਲਾ ਤੇ ਜਿਹਨੇ ਇਹ ਜਿਹਦੇ ਹੱਥ ਚੁਰਾਸੀ ਦੇ ਦੰਗਿਆਂ ਵੇਲੇ ਕਤਲੇਆਮ ਹੋਏ ਨੇ। ਕਿੰਨਾ ਕੁ ਸਹੀ ਹੈ ਕਿ ਇੱਕ ਇੱਕ ਕਲਾਕਾਰ ਨੇ ਕਲਾਕਾਰ ਦੇ ਪੈਰੀ ਹੱਥ ਲਾਏ ਨੇ, ਕੁਝ ਮਾੜਾ ਥੋੜ੍ਹੀ ਹੋ ਗਿਆ?
ਜੇ ਆਪਾਂ ਇਹਨੂੰ ਅੱਜ ਕੱਲ੍ਹ ਦੇ ਜ਼ਮਾਨੇ ਦੇ ਲਾ ਲਈਏ, ਜਿੱਦਾਂ ਮੈਂ ਪਹਿਲਾਂ ਗੱਲ ਕੀਤੀ ਆ, ਉਸ ਅਦਬ ਸਤਿਕਾਰ ਦਿੱਤਾ ਉਹਨੇ ਆਪਣੇ ਤੋਂ ਵੱਡੇ ਇੱਕ ਵਿਅਕਤੀ ਨੂੰ।
ਜੀ। ਜੀ।
ਜੇ ਆਪਾਂ ਇਹੀ ਗੱਲ ਜਿਹੜੀ ਤੁਸੀਂ ਹੁਣ ਕਹਿ ਕੇ ਹਟੀਏ, ਜੇ ਆਪਾਂ ਇਹਨੂੰ ਸੰਗੀਤ ਜਾਂ ਕਲਾਕਾਰੀ ਦੀ ਨਜ਼ਰ ਨਾਲ ਦੇਖੀਏ ਤੇ ਇੱਕ ਕਲਾਕਾਰ ਨੇ ਆਪਣੇ ਤੋਂ ਸੀਨੀਅਰ ਕਲਾਕਾਰ ਨੂੰ ਇੱਜ਼ਤ ਮਾਣ ਦਿੱਤਾ ਹੈਗਾ, ਤੇ ਪੰਜਾਬੀਆਂ ਦੇ ਤਾਂ ਖੂਨ ਦੇ ਵਿੱਚ ਹੈਗਾ ਆ।
ਖੇਤਾਂ ਨਾਲ ਦੇਖੀਏ, ਇੱਜ਼ਤ ਮਾਨ ਜੀ।
ਉਹ ਜਿਹੜੇ ਦੰਗਿਆਂ ਲਈ ਹੋਊਗੀ ਕੋਈ ਗੱਲ ਆ, ਕਿਆ diljit dosanjh ਦੇ ਮਨ 'ਚ ਨਹੀਂ ਹੋਊਗੀ ਵੀ ਸਾਡੇ ਪੰਜਾਬ ਦੇ ਲੋਕਾਂ ਨਾਲ ਇਸ ਤਰ੍ਹਾਂ ਹੋਇਆ?
ਜੀ। captain amrinder singh, ਉਹਨਾਂ ਦੇ ਇੱਕ ਬਿਆਨ ਆਉਂਦਾ ਹੈ ਸੋਸ਼ਲ ਮੀਡੀਆ ਦੇ ਵਿੱਚ, ਉਹ ਕਹਿੰਦੇ ਨੇ ਕਿ ਜਦੋਂ ਮੈਂ ਸਹੁੰ ਖਾਧੀ ਸੀ ਦਮਦਮਾ ਸਾਹਿਬ ਵੱਲੋਂ ਸਹੁੰ ਇਹ ਹੱਥ ਕਰਕੇ, ਮੈਂ ਇਹ ਸ਼ਬਦ ਕਹੇ ਸੀਗੇ ਕਿ ਮੈਂ ਨਸ਼ਿਆਂ ਦਾ ਲੱਕ ਤੋੜ ਦਊਂਗਾ। ਇਹ ਨਹੀਂ ਸੀ ਕਿਹਾ ਕਿ ਮੈਂ ਨਸ਼ਾ ਖਤਮ ਕਰ ਦਊਂਗਾ। ਤੁਹਾਨੂੰ ਲੱਗਦਾ ਲੱਕ ਤੋੜਨਾ ਖਤਮ ਕਰਨਾ ਦੋ ਅਲੱਗ-ਅਲੱਗ ਸ਼ਬਦ ਨੇ? hoshiarpur news ਦੇਖ ਰਹੇ ਤਮਾਮ ਦਰਸ਼ਕਾਂ ਦਾ ਹਾਰਦਿਕ ਸਵਾਗਤ ਹੈ ਜੀ। ਮੈਂ ਪ੍ਰੀਤ ਗਰੇਵਾਲ, ਉਮੀਦ ਕਰਦਾ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਦੋਸਤੋ, ਅਸੀਂ ਮੁੜ ਤੋਂ ਲੈ ਕੇ ਹਾਜ਼ਰ ਹਾਂ ਪੰਜਾਬ ਦੇ ਭੱਖਦੇ ਹੋਏ ਮਸਲਿਆਂ ਦਾ ਇੱਕ ਨਵਾਂ ਐਪੀਸੋਡ। ਸੋ ਮੇਰੇ ਇਹਨਾਂ ਸਾਰੇ ਸਵਾਲਾਂ ਦੇ ਜਵਾਬ ਦੇਣ ਦੇ ਲਈ ਮੇਰੇ ਨਾਲ ਅੱਜ ਸਟੂਡੀਓ ਦੇ ਵਿੱਚ ਮੌਜੂਦ ਨੇ hoshiarpur ਤੋਂ ਸੀਨੀਅਰ ਪੱਤਰਕਾਰ ਮਿਸਟਰ ਦੀਪਕ ਅਗਨੀਹੋਤਰੀ ਜੀ। ਸੋ ਇਹਨਾਂ ਨਾਲ ਗੱਲਬਾਤ ਕਰਦੇ ਹਾਂ। ਸਰ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਪ੍ਰੀਤ ਜੀ, ਸਵਾਗਤ ਹੈ hoshiarpur news ਦੇ ਵਿੱਚ ਇਸ ਪ੍ਰੋਗਰਾਮ ਨੂੰ ਦੇਖ ਰਹੇ ਤਮਾਮ ਦਰਸ਼ਕਾਂ ਦਾ।
ਜੀ ਸਰ, ਮੈਂ ਸਵਾਲਾਂ ਦਾ ਸਿਲਸਿਲਾ ਸ਼ੁਰੂ ਕਰਨਾ ਚਾਹੁੰਦਾ। ਆਪਣੇ ਐਪੀਸੋਡ ਦਾ ਨਾਂ ਹੀ ਹੈ ਪੰਜਾਬ ਦੇ ਭੱਖਦੇ ਹੋਏ ਮਸਲੇ।
ਜੀ ਜੀ।
ਜੇ ਮੈਂ ਬੀਤੇ ਕੁਝ ਦਿਨ ਪਹਿਲਾਂ ਦੀ ਗੱਲ ਕਰਾਂ ਤਾਂ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਮਾਨ ਜੀ ਦੀ ਇੱਕ ਵੀਡੀਓ ਵਾਇਰਲ ਹੁੰਦੀ ਹੈ। ਕੁਝ ਕਹਿੰਦੇ ਨੇ ਉਹ ਅਸਲੀ ਵੀਡੀਓ ਹੈ ਦੋ ਹਜ਼ਾਰ ਤੇਰਾਂ ਚੌਦਾਂ ਦੀ, ਕੋਈ ਕਹਿ ਦਿੰਦੇ ਨੇ ਉਹ A I A I ਦੇ ਨਾਲ ਹੈ। ਚਲੋ ਸਾਨੂੰ ਵੀ ਨਹੀਂ ਪਤਾ ਕਿ ਵੀਡੀਓ ਅਸਲੀ ਹੈ A I ਦੇ ਨਾਲ ਹੈ, ਪਰ ਕਿਸੇ ਦੀ ਵੀਡੀਓ ਵਾਇਰਲ ਕਰਨਾ, ਘਟੀਆ ਨੀਤੀ ਰਾਜਨੀਤੀ ਕਰਨੀ ਕਿੰਨੀ ਕੁ ਸਹੀ ਹੈ ਜੀ ਇਹ?
ਦੇਖੋ ਪ੍ਰੀਤ ਜੀ, ਘਟੀਆ ਰਾਜਨੀਤੀ ਜਿਹੜੀ ਹੈ ਉਹਦੀ ਸ਼ੁਰੂਆਤ ਕਿੱਥੋਂ ਹੋਈ ਆ, ਉਹਦੀ ਸ਼ਬਦਾਵਲੀ ਕਿੱਥੋਂ ਸ਼ੁਰੂ ਹੋਈ ਆ ਘਟੀਆ ਰਾਜਨੀਤੀ ਦੀ?
ਜੀ, ਹੂੰ ਜੀ।
ਅਸੀਂ ਜਰਨਲਿਜ਼ਮ ਦੇ ਨਾਲ ਜਿਹੜੇ ਸੰਬੰਧਿਤ ਲੋਕ ਹੈ, ਸਾਡਾ ਜਿਹੜਾ ਹੈ ਪੋਲੀਟੀਕਲ ਸਭ ਤੋਂ ਜ਼ਿਆਦਾ ਅਟੈਚਮੈਂਟ ਜਿਹੜੀ ਹੈ ਸਾਡੀ ਪੋਲੀਟੀਕਲ ਵਿਅਕਤੀਆਂ ਨਾਲ ਰਹਿੰਦੀ ਹੈ।
ਜੀ ਹੂੰ
ਸਮਾਜ ਦੇ ਵਿੱਚ ਜਿਹੜੀ ਪਕੜ ਹੈ ਜਾਂ ਸਮਾਜ ਦੇ ਵਿੱਚ ਜਿਹੜਾ ਇਹਨਾਂ ਦਾ ਚਲਨ ਹੈ, ਘੁੰਮਣਾ ਫਿਰਨਾ ਆ, ਉਹ ਪੋਲੀਟੀਕਲ ਬੰਦੇ ਦਾ।
ਜੀ, ਬਿਲਕੁਲ।
ਪ੍ਰੀਤ ਜੀ, ਜਦੋਂ ਅਸੀਂ ਕਾਲਜ ਦੇ ਵਿੱਚ ਪੜ੍ਹਦੇ ਸੀ, ਖਾਸ ਕਰ ਜਿਹੜੇ ਅੱਜ ਵੀ ਪੜ੍ਹਦੇ ਆਰਟਸ ਦੇ ਸਟੂਡੈਂਟ, ਪੋਲੀਟੀਕਲ ਸਾਇੰਸ ਦੇ ਵਿੱਚ ਇੱਕ ਚੈਪਟਰ ਹੁੰਦਾ ਸੀ ਰਾਜਨੀਤਿਕ ਸੱਭਿਆਚਾਰ, ਜਿਹੜਾ ਸਿਵਲਾਈਜ਼ ਜਿਹੜੀ ਹੈ ਨਾ ਰਾਜਨੀਤਿਕ ਸੱਭਿਆਚਾਰ ਦਾ ਚੈਪਟਰ ਹੈ, ਉਹਦੇ ਵਿੱਚ ਪੁਰਾਤਨ ਸਮੇਂ ਤੋਂ ਲੈ ਕੇ ਅੱਜ ਤੱਕ ਸ਼ਬਦਾਵਲੀ ਦੀ ਮਹੱਤਤਾ ਹੀ ਦੱਸੀ ਗਈ ਆ।
ਹੂੰ ਹੂੰ ਬਿਲਕੁਲ। ਹੂੰ ਹੂੰ
ਕਿਸੇ ਦੀ ਸਾਡੀ ਤਾਂ ਸੰਸਕ੍ਰਿਤੀ ਆ, ਤੁਹਾਡੇ ਇਸ ਪ੍ਰੋਗਰਾਮ ਦੇ ਵਿੱਚ ਸ਼ਾਇਦ ਕੁਐਸਚਨ ਵੀ ਆ ਜਾਵੇ, ਜਿਹੜੀ ਸੰਸਕ੍ਰਿਤੀ ਆ, ਸਾਡਾ ਸੱਭਿਆਚਾਰ ਹੈ, ਕਿਸੇ ਨੂੰ ਆਦਰ ਸਤਿਕਾਰ ਦੇਣਾ, ਇਹ ਖਾਸ ਕਰ ਪੰਜਾਬੀਆਂ ਦੇ ਹਿੱਸੇ ਸਭ ਤੋਂ ਵੱਧ ਆਇਆ।
ਹੂੰ ਜੀ ਜੀ ਹੂੰ ਬਿਲਕੁਲ।
ਠੀਕ ਹੈ ਜੀ।
ਜੀ।
ਇਹ ਜਿਹੜੇ ਪੰਜਾਬੀਆਂ ਦੇ ਹਿੱਸੇ ਆਇਆ ਤੇ ਇਸ ਜਿਹੜੇ ਕਿਸੇ ਨੂੰ ਇੱਜ਼ਤ ਮਾਣ ਦੇਣ ਦੀ ਜਿਹੜੀ ਤੱਪੜ ਜਿਹੜੇ ਰੋਲਣੇ ਸ਼ੁਰੂ ਹੋਏ ਆ, ਉਹ ਕਿੱਥੋਂ ਸ਼ੁਰੂ ਹੋਏ ਆ?
ਹੂੰ
ਉਹ ਵੀ ਜਦੋਂ ਦੀ aam adami party ਹੋਂਦ ਵਿੱਚ ਆਈ ਆ।
ਹੂੰ
ਇਹਨਾਂ ਦੇ ਸੋਸ਼ਲ ਮੀਡੀਆ ਦੇ ਉੱਤੇ ਭਾਸ਼ਾ ਜਿਹੜੀ ਹੈ, ਉਸ ਭਾਸ਼ਾ ਨੇ ਹੀ ਦੂਜੀ ਪਾਰਟੀਆਂ ਦੇ, ਵਿਰੋਧੀ ਪਾਰਟੀਆਂ ਦੇ ਰਾਜਨੀਤਿਕ ਸੱਭਿਆਚਾਰ ਨੂੰ ਵਿਗਾੜਿਆ।
ਹੂੰ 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 ਸ਼ਬਦ
ਸਿਮਰੋ, ਸੁੱਖਾ ਅਮਲੀ, ਇੱਦਾਂ ਦੇ ਜਿਹੜੇ ਸ਼ਬਦਾਵਲੀ ਆ ਜਿਹੜੀ ਹੈ, ਉਹਦੇ ਤੋਂ ਇਹਦੀ ਸ਼ੁਰੂਆਤ ਹੋਈ ਆ।
ਹੂੰ
ਔਰ ਇਹਨੂੰ ਦੇਖਾ ਦੇਖੀ ਜਿਹੜੀਆਂ ਵਿਰੋਧੀ ਪਾਰਟੀਆਂ ਉਹ ਵਧੀਆ।
ਹੂੰ।
ਔਰ ਯਾਦ ਰੱਖਿਓ ਪ੍ਰੀਤ ਜੀ, ਆਉਣ ਵਾਲੇ ਦਿਨਾਂ ਦੇ ਵਿੱਚ ਕੱਲ੍ਹ ਨੂੰ ਅਗਰ ਸੱਤਾ ਬਦਲਦੀ ਹੈ ਤੇ ਹਸ਼ਰ ਇਹਨਾਂ ਦਾ ਵੀ ਇਹੀ ਹੋਣਾ।
ਹੂੰ ਅੱਛਾ ਜੀ।
ਹੁਣ ਆਪਾਂ ਸੱਭਿਆਚਾਰ ਦੀ ਜਿਹਦੀ ਤੁਸੀਂ ਗੱਲ ਕਰਦੇ ਹੋ, ਵਿਰੋਧੀ ਪਾਰਟੀ ਲੱਗ ਤਾਂ ਪੈ ਕੇ ਪਏ ਆ ਕਹਿਣ।
ਹੂੰ ਹੂੰ
ਹੁਣ ਭਗਵੰਤ ਮਾਨ ਸਾਹਿਬ ਸਾਡੇ ਤਾਂ ਸੀ ਐਮ ਆ, ਸਾਨੂੰ ਤਾਂ ਇਜਾਜ਼ਤ ਨਹੀਂ ਦਿੰਦੇ ਜਿਹੜੇ ਸ਼ਬਦ ਉਹਨਾਂ ਲਈ ਸੋਸ਼ਲ ਮੀਡੀਆ 'ਤੇ ਵਰਤੇ ਜਾਂਦੇ ਆ।
ਬਿਲਕੁਲ। ਵਰਤਣ ਜੀ।
ਅਸੀਂ ਤਾਂ ਐਜ਼ ਏ ਸੀ ਐਮ ਉਹਨਾਂ ਨੂੰ ਅਸੀਂ ਨਹੀਂ ਸ਼ਬਦ ਵਰਤਦੇ ਆ, ਪਰ ਉਹਨਾਂ ਦੀ ਸ਼ਾਨ ਦੇ ਵਿੱਚ ਜਿਹੜੇ ਸ਼ਬਦ ਕਿਉਂ ਵਰਤੇ ਜਾ ਰਹੇ ਆ?
ਹੂੰ ਬਿਲਕੁਲ।
ਕਿਉਂਕਿ ਉਹਨਾਂ ਦੀ ਸ਼ੁਰੂਆਤ ਉੱਥੇ ਕੀਤੀ ਆ।
ਜੀ।
ਹੁਣ ਜੇ ਕਹੀਏ ਵੀ ਤੁਹਾਡਾ ਕੁੱਤਾ ਕੁੱਤਾ ਤੇ ਸਾਡਾ ਕੁੱਤਾ ਟੌਮੀ, ਇਹ ਤੇ ਵੀ ਹੁਣ ਸਾਰਿਆਂ 'ਤੇ ਲਾਗੂ ਹੁੰਦਾ ਨਾ।
ਸਾਡਾ ਕੁੱਤਾ ਟੋਮੀ ਜੀ।
ਜੇ ਆਮ ਸੱਤਾਧਾਰੀ ਪਾਰਟੀ ਨੇ ਸ਼ੁਰੂ ਕੀਤੀ ਆ ਤਾਂ ਉਹਨਾਂ 'ਤੇ ਵੀ ਲਾਗੂ ਹੋਣੀ ਆ ਇਹ।
ਜੀ। ਜੀ। ਪਰ ਇੱਕ ਇਹ ਵੀ ਗੱਲ ਹੈ, ਜਦੋਂ ਵੀਡੀਓ ਵਾਇਰਲ ਹੁੰਦੀ ਹੈ ਮਾਨ ਸਾਹਿਬ ਦੀ, ਸਾਰੇ ਲੀਡਰ, ਚੱਲ ਮੈਂ ਲੀਡਰ ਨਹੀਂ ਭਮੱਕੜੇ ਹੀ ਕਹੂੰਗਾ, ਸਾਰੇ ਭਮੱਕੜ ਇਕੱਠੇ ਹੋ ਜਾਂਦੇ ਨੇ, ਗੂਗਲ ਤੱਕ ਮੇਲਾਂ ਪਾ ਦਿੱਤੀਆਂ ਜਾਂਦੀਆਂ ਨੇ ਕਿ ਹਰ ਇੱਕ ਸੋਸ਼ਲ ਮੀਡੀਆ ਪਲੇਟਫਾਰਮ ਤੋਂ ਸਾਡੇ ਸੀ ਐਮ ਦੀ ਵੀਡੀਓ ਡਿਲੀਟ ਕੀਤੀ ਜਾਵੇ। ਪਰ ai ਦੇ ਨਾਲ ਹੋਰ ਵੀ ਬਹੁਤ ਸਾਰੀਆਂ ਵੀਡੀਓ ਵਾਇਰਲ ਹੁੰਦੀਆਂ। ਜੇ ਮੈਂ ਦਰਬਾਰ ਸਾਹਿਬ ਦੀ ਗੱਲ ਕਰਾਂ, ਦਰਬਾਰ ਸਾਹਿਬ ਦੀ ਇੱਕ ਵੀਡੀਓ ਵਾਇਰਲ ਹੁੰਦੀ ਹੈ, ਉਦੋਂ ਕੋਈ ਭਮੱਕੜ ਨਹੀਂ ਬੋਲਿਆ। ਇਹ ਕਿਉਂ?
ਦੇਖੋ
ਕਿ ਸੀ ਐਮ ਸਾਹਿਬ ਜ਼ਿਆਦਾ ਜ਼ਰੂਰੀ ਹੋ ਗਏ?
ਦੇਖੋ ਤੁਸੀਂ ਹੁਣ ਕਿਸੇ ਵੀ ਲਾਅ ਕਾਲਜ ਦੇ ਵਿੱਚ ਚਲ ਜਾਓ ਜੀ, ਉੱਥੇ ਲਾਅ ਕਾਲਜ ਦੇ ਜਿਹੜੇ ਇਨੀਸ਼ੀਅਲ ਸਟੇਜ 'ਤੇ ਫਸਟ ਸਮੈਸਟਰ ਹੀ ਮੇਰੀ ਬੇਟੀ ਵੀ ਕਰ ਰਹੀ ਹੈ, ਤੁਹਾਨੂੰ ਪਤਾ, ਉਹਨਾਂ ਨੂੰ ai ਤੋਂ ਵਰਜਿਆ ਜਾਂਦਾ।
ਹੂੰ ਜੀ ਬਿਲਕੁਲ। ਹੂੰ
ਆਮ ਜਿਹੜਾ ਹੁਣ ਇੱਕ ਪ੍ਰਚਲਿਤ ਹੋ ਗਿਆ ਨਾ ਨਿਆਣਿਆਂ ਦੇ ਵਿੱਚ ਗੱਲ ਪ੍ਰਚਲਿਤ ਹੋ ਗਈ ਆ ਭਈ ਕੁਐਸਚਨ ਕੱਢਣਾ, ਅੱਗੇ ਤਾਂ ਗੂਗਲ ਸਰਚ ਕਰਦੇ ਸੀਗੇ, ਉਹ chat GPT ਤੇ ਆਨਸਰ ਨੂੰ ਲੈ ਕੇ ਉਹ ਇੱਕਦਮ ਦੇ ਵਿੱਚ ਲੈ ਉਹ ਲਿਖ ਕੇ ਪਾ ਦਿੰਦੇ।
ਜੀ। ਹੁਣ chat GPT ਜਾਂ AI ਕਰਦੇ ਆ। ਬਿਲਕੁਲ।
ਈਵਨ ਇੱਥੋਂ ਤੱਕ ਵੀ ਪਿਛਲੇ ਤਿੰਨ ਚਾਰ ਦਿਨਾਂ ਦੇ ਵਿੱਚ ਵੈਲ ਐਜੂਕੇਟਡ ਔਰ ਬੜ ਬੜੀਆਂ ਪੋਸਟਾਂ ਤੇ ਜਿਹੜੇ ਬੰਦੇ ਬੈਠੇ ਆ, ਉਹਨਾਂ ਨੇ ਆਪਣੇ ਡਿਪਾਰਟਮੈਂਟ ਦਾ ਜਿਹੜਾ ਲੈਟਰ ਕੋਈ ਲਿਖਣਾ ਆ, ਉਹ ਲੈਟਰ ਵੀ chat gpt ਰਾਹੀਂ ਹੀ ਲਿਖ ਰਹੇ ਆ।
ਹੂੰ ਹੂੰ ਜੀ।
ਤੁਸੀਂ ਦੱਸੋ ਵੀ ਉਹ ਫਿਰ ਜਿਹੜੀ ਭਾਸ਼ਾ ਤੁਹਾਨੂੰ ਉਹਨਾਂ ਨੇ ਸਿਖਾ ਦੇਣੀ ਆ, ਉਹ ਸਾਡੇ ਸੱਭਿਆਚਾਰ 'ਚ ਤਾਂ ਆਉਣੀ ਨਹੀਂ ਆ।
ਹੂੰ
ਸੱਭਿਆਚਾਰ 'ਚ ਤਾਂ ਜੋ ਸੋਸ਼ਲ ਮੀਡੀਆ ਨੇ ਫਿਰ ਪਰੋਸਣਾ ਉਹ ਸਾਨੂੰ ਆਉਣਾ ਔਰ ਉਹੀ ਅਸੀਂ ਭੁਗਤਣਾ ਸ਼ੁਰੂ ਕਰ ਦਿੱਤਾ।
ਹੂੰ ਪਰ ਤੁਹਾਨੂੰ ਫਿਰ ਕਿਤੇ ਲੱਗਦਾ ਕਿ ਜਿਹੜੀਆਂ ਇਹ ਐਪਲੀਕੇਸ਼ਨ ਆਉਂਦੀਆਂ, ai ਆ, chat gpt ਆ, ਇਹ ਸਾਨੂੰ ਵੀਕ ਕਰ ਰਹੀਆਂ ਸਾਡੇ ਦਿਮਾਗ ਨੂੰ? ਕਿੱਥੇ ਆਪਾਂ ਖੁਦ ਲਿਖਣਾ, ਕਿੱਥੇ ਕਿਸੇ ਨੇ ਦਿੱਤਾ ਹੋਇਆ ਲਿਖਣਾ ਆਪਾਂ।
ਦੇਖੋ, ਸਾਡੀ ਵੋਕੈਬਲਰੀ ਖਤਮ ਹੋ ਰਹੀ ਆ।
ਜੀ ਬਿਲਕੁਲ।
ਠੀਕ ਆ ਜੀ, ਵੋਕੈਬਲਰੀ ਦੇ ਵਿੱਚ ਤੁਸੀਂ ਅੱਜ ਕੱਲ੍ਹ ਦੇ ਨਿਆਣੇ ਨੂੰ ਪੁੱਛ ਲਓ ਯਾਰ, ਅਸੀਂ ਪਾਪਾ ਕਹਿੰਦੇ ਸੀ, ਪੌਪਸੀ ਕਹਿਣ ਲੱਗ ਪਏ ਆ, ਮੋਮ ਕਹਿਣ ਲੱਗ ਪਏ ਆ ਯਾਰ, ਮਾਤਾ ਜੀ, ਮੰਮੀ, ਬੇਬੇ।
ਵਾਪਸੀ ਕਹਿਣ ਲੱਗ ਗਏ ਨੇ। ਜੀ।
ਤੁਸੀਂ ਅੱਜ ਵੀ ਪਿੰਡਾਂ ਦੇ ਵਿੱਚ ਜਾ ਕੇ ਦੇਖ ਲਓ, ਬੇਬੇ ਕਿੰਨਾ ਮਿੱਠਾ ਸ਼ਬਦ ਲੱਗਦਾ।
ਬਿਲਕੁਲ। ਜੀ। ਬਿਲਕੁਲ।
ਠੀਕ ਆ ਜੀ, ਬਾਪੂ ਕਿੰਨਾ ਮਿੱਠਾ ਸ਼ਬਦ ਲੱਗਦਾ।
ਜੀ। ਜੀ।
ਤੇ ਉਹ ਸ਼ਬਦ ਜਿਹੜੇ ai ਨੇ ਜਾਂ ਸੋਸ਼ਲ ਮੀਡੀਆ ਨੇ ਵਿਗਾੜੇ ਆ, ਉਹਨਾਂ ਦਾ ਹੀ ਅਸਰ ਜਿਹੜਾ ਆ ਅੱਗੇ ਜਾ ਰਿਹਾ ਹੈਗਾ ਆ।
ਹੂੰ
ਹੁਣ ਜਿਹੜੀ ai ਨਾਲ ਬਣਾਈ ਦੀ ਕਹਿੰਦੇ ਆ, ਦੇਖੋ ਆਪਾਂ ਇਹ ਕਹਿੰਦੇ ਆ ਵੀ ਬੰਦੇ ਨੇ ਜੀਵਨ ਦੇ ਵਿੱਚ ਬਹੁਤ ਕੁਝ ਕੀਤਾ ਹੈਗਾ, ਹਰੇਕ ਬੰਦੇ ਦੀ ਪਰਦੇ ਦੇ ਪਿੱਛੇ ਦੀ ਇੱਕ ਕਹਾਣੀ ਹੈ।
ਜੀ। ਹੂੰ ਬਿਲਕੁਲ। ਬਿਲਕੁਲ, ਇਹ ਕਹਾਣੀ ਹੁੰਦੀ ਹੈ
ਆਪਾਂ ਇਸ ਗੱਲ ਨਾਲ ਸਹਿਮਤ ਨਹੀਂ ਉਹਨੂੰ ਸੋਸ਼ਲ ਮੀਡੀਆ ਤੇ ਉਜਾਗਰ ਕਰਨਾ। ਵੈਸੇ ਜੇ ਦੇਖਿਆ ਜਾਵੇ ਤਾਂ ਜਿਹਨੇ ਕੀਤੀ ਆ ਉਹਨੇ ਸੈਕੰਡ ਪਾਰਟ ਦਾ ਐਲਾਨ ਕੀਤਾ ਸੀ ਪਰ ਆਇਆ ਨਹੀਂ।
ਜੀ। ਹੂੰ। ਆਇਆ ਨਹੀਂ, ਬਿਲਕੁਲ।
ਦੇਖੋ, ਜੇ ਉਹ ਦੇਖਿਆ ਜਾਵੇ ਜਿਹੜੀ ਕਲਚਰ ਨੂੰ ਉਹ ਇੱਥਰ ਕਰਨ ਦੀ ਕੋਸ਼ਿਸ਼ ਕਰਦੇ ਆ, ਉਹ ਕਲਚਰ ਉਧਰ ਵੈਸਟਰਨ ਕੰਟਰੀਜ਼ 'ਚ ਆਮ ਹੈ।
ਹੂੰ ਬਿਲਕੁਲ।
ਕਿਹੜਾ ਲੀਡਰ ਨਹੀਂ ਜਾਂਦਾ ਜੀ? ਮੈਂ ਬੁੱਕ ਵੀ ਲਿਖੀ ਸੀ ਦਲਜੀਤ ਸਹੋਤਾ ਦੇ, ਉਹਦੇ ਵਿੱਚ ਬਹੁਤ ਗੱਲਾਂ ਜਿਹੜੀਆਂ ਅਸੀਂ ਨਹੀਂ ਲਿਖੀਆਂ, ਪਰ ਮੈਨੂੰ ਪਤਾ ਤਾਂ ਹੈ ਆ ਵੀ ਉਸ ਕਿਹੜਾ ਕਿਹੜਾ ਦੁੱਧ ਦਾ ਧੋਤਾ ਹੈ ਜਿਹੜਾ ਵਿਦੇਸ਼ ਜਾ ਕੇ ਇਹ ਕੰਮ ਨਹੀਂ ਕਰਦਾ ਹੈਗਾ।
ਬਿਲਕੁਲ ਜੀ।
ਪਰ ਉਹਨੂੰ ਇਸ ਤਰ੍ਹਾਂ ਨਾਲ ਸਮਾਜ ਦੇ ਵਿੱਚ ਲਿਆਉਣਾ ਇਹ ਗਲਤ ਇਹ ਗਲਤ ਹੈ।
ਲੈ ਕੇ ਆਉਣਾ ਉਹ ਗਲਤ ਆ ਜੀ। ਇੱਕ ਹੋਰ ਮੁੱਦਾ ਭਖਿਆ ਹੋਇਆ ਪੰਜਾਬੀ ਸਿੰਗਰ ਐਕਟਰ ਦਾ, diljit dosanjh ਦਾ। ਤੁਸੀਂ ਹੁਣ ਇਹ ਗੱਲ ਕਹਿ ਕੇ ਹਟੇ ਹੋ ਸ਼ੁਰੂਆਤ ਦੇ ਵਿੱਚ ਕਿ ਪੰਜਾਬੀਆਂ ਨੂੰ ਅਦਬ ਸਤਿਕਾਰ ਕਰਨਾ ਸਭ ਤੋਂ ਪਹਿਲਾਂ ਸਭ ਤੋਂ ਜ਼ਿਆਦਾ ਆਉਂਦਾ ਹੈ।
ਬਿਲਕੁਲ।
ਕੇ ਬੀ ਸੀ ਦੇ ਵਿੱਚ diljit dosanjh ਜਾਂਦੇ ਨੇ, ਇੰਟਰੋਡਿਊਸ ਕਰਾਉਂਦੇ ਨੇ amitabh bachan ਸਾਹਿਬ, ਦਿਲਜੀਤ ਜਾ ਕੇ ਪੈਰੀ ਹੱਥ ਲਾਉਂਦੇ ਨੇ। ਹੁਣ ਇਸ ਚੀਜ਼ ਦਾ ਮਸਲਾ ਬਣ ਗਿਆ, ਉਹ ਬਾਹਰ ਅੱਤਵਾਦੀ ਬੈਠਾ ਅਮਰੀਕਾ ਦੀ ਧਰਤੀ ਤੇ ਪੰਨੂ ਕਰਕੇ, ਉਹਨੇ ਮਸਲਾ ਬਣਾ ਲਿਆ ਜੀ ਪੈਰੀ ਹੱਥ ਕਿਉਂ ਲਾਇਆ। ਹੁਣ ਰਵੀ ਸਿੰਘ ਖਾਲਸਾ ਏਡ ਵਾਲੇ ਬੋਲੀ ਜਾਂਦੇ ਨੇ, ਕਹਿੰਦੇ ਜੀ ਇਹਨੇ ਸਿੱਖਾਂ ਦੀਆਂ ਭਾਵਨਾਵਾਂ ਨੂੰ ਠੇਸ ਪਹੁੰਚਾਈ ਹੈ, ਉਸ ਬੰਦੇ ਦੇ ਪੈਰੀ ਹੱਥ ਲਾ ਤੇ ਜਿਹਨੇ ਇਹ ਜਿਹਦੇ ਹੱਥ ਚੁਰਾਸੀ ਦੇ ਦੰਗਿਆਂ ਵੇਲੇ ਕਤਲੇਆਮ ਹੋਏ ਨੇ। ਕਿੰਨਾ ਕੁ ਸਹੀ ਹੈ ਕਿ ਇੱਕ ਇੱਕ ਕਲਾਕਾਰ ਨੇ ਕਲਾਕਾਰ ਦੇ ਪੈਰੀ ਹੱਥ ਲਾਏ ਨੇ, ਕੁਝ ਮਾੜਾ ਥੋੜ੍ਹੀ ਹੋ ਗਿਆ?
ਦੇਖੋ ਚੇਤਨ, ਸੌਰੀ ਪ੍ਰੀਤ ਜੀ, ਜਿਹੜੀ ਗੱਲ ਜੇ ਆਪਾਂ ਇਹਨੂੰ ਅੱਜ ਕੱਲ੍ਹ ਦੇ ਜ਼ਮਾਨੇ ਦੇ ਲਾ ਲਈਏ, ਜਿੱਦਾਂ ਮੈਂ ਪਹਿਲਾਂ ਗੱਲ ਕੀਤੀ ਆ, ਉਸ ਅਦਬ ਸਤਿਕਾਰ ਦਿੱਤਾ ਉਹਨੇ ਆਪਣੇ ਤੋਂ ਵੱਡੇ ਇੱਕ ਵਿਅਕਤੀ ਨੂੰ।
ਜੀ ਜੀ ਜੀ।
ਜੇ ਆਪਾਂ ਇਹੀ ਗੱਲ ਜਿਹੜੀ ਤੁਸੀਂ ਹੁਣ ਕਹਿ ਕੇ ਹਟੀਏ, ਜੇ ਆਪਾਂ ਇਹਨੂੰ ਸੰਗੀਤ ਜਾਂ ਕਲਾਕਾਰੀ ਦੀ ਨਜ਼ਰ ਨਾਲ ਦੇਖੀਏ ਤਾਂ ਇੱਕ ਕਲਾਕਾਰ ਨੇ ਆਪਣੇ ਤੋਂ ਸੀਨੀਅਰ ਕਲਾਕਾਰ ਨੂੰ ਇੱਜ਼ਤ ਮਾਣ ਦਿੱਤਾ ਹੈਗਾ, ਤੇ ਪੰਜਾਬੀਆਂ ਦੇ ਤਾਂ ਖੂਨ ਦੇ ਵਿੱਚ ਹੈਗਾ ਆ।
ਖੇਤਾਂ ਨਾਲ ਦੇਖੀਏ, ਇੱਜ਼ਤ ਮਾਣ ਜੀ।
ਉਹ ਜਿਹੜੇ ਦੰਗਿਆਂ ਲਈ ਹੋਊਗੀ ਕੋਈ ਗੱਲ ਆ, ਕਿਆ diljit dosanjh ਦੇ ਮਨ 'ਚ ਨਹੀਂ ਹੋਊਗੀ ਵੀ ਸਾਡੇ ਪੰਜਾਬ ਦੇ ਲੋਕਾਂ ਨਾਲ ਇਸ ਤਰ੍ਹਾਂ ਹੋਇਆ ਹੋਊਗੀ ਆ?
ਜੀ ਬਿਲਕੁਲ।
ਪਰ ਉੱਥੇ ਉਹ ਕਿੱਦਾਂ ਕਰੂਗਾ ਯਾਰ? ਹੁਣ ਕਲਾਕਾਰ ਸਾਰੇ ਚੜ੍ਹਨ ਲੱਗਦੇ ਆ ਉੱਥੇ ਯਾਰ, ਲੀਡਰ ਕਾਂਗਰਸੀ ਵੀ ਜਾਂਦੇ, ਅਕਾਲੀ ਵੀ ਜਾਂਦੇ, ਜਿਨ੍ਹਾਂ ਨੂੰ ਸੋਸ਼ਲ ਮੀਡੀਆ ਤੇ ਗਾਲਾਂ ਕੱਢਦੇ ਆ ਅਸੀਂ ਜਾਂ ਉਹਨਾਂ ਨੂੰ ਮੰਦਾ ਚੰਗਾ ਬੋਲਦੇ ਆ, ਪਰ ਉਸੇ ਹੀ ਸਟੇਜ ਤੇ ਚੜ੍ਹਨ ਲੱਗੇ ਕਲਾਕਾਰ ਸਟੇਜ ਦੇ ਉੱਤੇ ਪੈਰੀ ਹੱਥ ਏਦਾਂ ਮੱਥਾ ਟੇਕ ਕੇ ਅੱਗੇ ਚੜ੍ਹਦਾ, ਤੇ ਫਿਰ ਉਹ ਵੀ ਜਿਹੜਾ ਹੈਗਾ ਗਲਤ ਗੱਲ ਆ।
ਹੂੰ ਜੀ ਬਿਲਕੁਲ। ਗਾ ਹੁਣ ਆਪਾਂ ਕਿਸੇ ਦੇ ਘਰ ਜਾਂਦੇ ਹਾਂ, ਕਿਸੇ ਦੇ ਸ਼ੋਅ 'ਚ ਜਾਂਦੇ ਹਾਂ, ਆਪਾਂ ਪੈਰੀ ਹੱਥ ਲਾਉਂਦੇ ਹਾਂ ਜਾ ਕੇ, ਕਿ ਇਹਦੇ ਨਾਲ ਸਿੱਖਾਂ ਨੂੰ ਠੇਸ ਪਹੁੰਚ ਗਈ?
ਨਹੀਂ ਨਹੀਂ ਨਹੀਂ, ਠੇਸ ਪਹੁੰਚਣ ਵਾਲੀ ਕੋਈ ਗੱਲ ਨਹੀਂ ਹੈ। ਇਹ ਤਾਂ ਉਹਨਾਂ ਨੂੰ ਮੇਰੀ ਉਹਨਾਂ ਨੂੰ ਇਸ ਮੰਚ ਰਾਹੀਂ ਅਪੀਲ ਹੈ, ਤੁਸੀਂ ਇਹ ਸੋਚੋ ਵੀ ਇੱਕ ਕਲਾਕਾਰ ਨੇ ਦੂਸਰੀ ਕਲਾਕਾਰੀ ਨੂੰ ਅਦਬ ਸਤਿਕਾਰ ਦਿੱਤਾ।
ਹੂੰ
ਜੇ ਹੁਣ ਕਲਾਕਾਰ ਦੇ ਖੇਤਰ 'ਚ ਲਿਆ ਜਾਵੇ ਤਾਂ amitabh bachchan ਨਾਮ ਬਹੁਤ ਵੱਡਾ ਹੈਗਾ, ਲੀਜੈਂਡ ਹੈ, ਲੀਜੈਂਡ ਅੱਜ ਵੀ ਲੀਜੈਂਡ ਹੀ ਆ।
ਨੱਬੇ ਦੇ ਦਸ਼ਕ ਦਾ ਲੈਜੈਂਡ ਜੀ। ਬਿਲਕੁਲ।
ਤੁਸੀਂ ਦੇਖੋ ਪਿੱਛੇ ਕੇ ਬੀ ਸੀ ਦੇ ਵਿੱਚ ਇੱਕ ਬਦਤਮੀਜ਼ ਮੁੰਡਾ ਆਇਆ, ਉਸ ਨੂੰ ਵੀ ਕਿਸ ਤਰ੍ਹਾਂ ਹੈਂਡਲ ਕੀਤਾ ਉਹਨਾਂ ਨੇ।
ਛੋਟਾ ਜਵਾਕ, ਹਾਂ।
ਲਾਸਟ 'ਚ ਵੀ ਜਿਹੜਾ ਮੈਸੇਜ ਦਿੱਤਾ ਉਹ ਵੀ ਬੜੇ ਸੌਫਟ ਸ਼ਬਦਾਂ ਨਾਲ ਦਿੱਤਾ। ਇਹ ਉਹਨਾਂ ਦਾ ਤਜਰਬਾ। ਜੇ ਇਸ ਤਰ੍ਹਾਂ ਦੇ ਵਿਅਕਤੀ ਨੂੰ ਮੇਰੇ ਸਾਹਮਣੇ ਆ ਜਾਓਗੇ, ਮੈਂ ਵੀ ਹੁਣ ਪੰਜਾਬੀ ਆ ਯਾਰ, ਮੈਂ ਵੀ ਪੰਜਾਬੀ ਆ ਤੇ ਮੈਨੂੰ ਪੰਜਾਬੀ ਨਾਲ ਆਪਣੀ ਪੰਜਾਬ ਪੰਜਾਬੀ ਦੇ ਪੰਜਾਬੀਅਤ ਨਾਲ ਪਿਆਰ ਹੈ, ਤਾਂ ਅਦਬ ਸਤਿਕਾਰ ਤਾਂ ਮੈਂ ਵੀ ਦਊਂਗਾ ਹੀ।
ਬਿਲਕੁਲ ਜੀ ਜੀ ਬਿਲਕੁਲ, ਇਹ ਤਾਂ ਹੈ ਜੀ।
ਠੀਕ ਹੈ ਜੀ। ਫਿਰ ਜੇ ਇੰਨਾ ਹੀ ਹੁਣ ਹੈਗਾ ਚੁਰਾਸੀ ਤੋਂ ਪਹਿਲਾਂ, ਤੇ ਅੱਜ ਤੱਕ ਉਹਨਾਂ ਦੀਆਂ ਅਸੀਂ ਫਿਲਮਾਂ ਕਿਉਂ ਦੇਖੀ ਜਾਂਦੇ ਆ ਯਾਰ?
ਬਿਲਕੁਲ।
ਠੀਕ ਹੈ ਨਾ? ਇਹ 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 ਯੂਜ਼ਲੈਸ ਹੈ, ਇਹਦੇ ਨਾਲ ਸਮਾਜ 'ਚ ਕੁੜੱਤਣ ਆਉਂਦੀ ਹੈ, ਖਾਸ ਕਰ ਪੰਜਾਬ ਦੇ ਹਿੰਦੂ ਸਿੱਖ ਭਾਈਚਾਰੇ ਦੇ ਵਿੱਚ।
ਬਾਈਕਾਟ ਕਰਨਾ ਚਾਹੀਦਾ।
ਇੱਦਾਂ ਦੀ ਨਹੀਂ ਕਰਨੀ ਚਾਹੀਦੀ ਹੈਗੀ ਆ।
ਜੀ। ਅਗਲਾ ਸਵਾਲ ਮੇਰਾ ਇਹ ਹੈ ਕਿ captain amrinder singh, ਉਹਨਾਂ ਦੇ ਇੱਕ ਬਿਆਨ ਆਉਂਦਾ ਹੈ ਸੋਸ਼ਲ ਮੀਡੀਆ ਦੇ ਵਿੱਚ, ਉਹ ਕਹਿੰਦੇ ਨੇ ਕਿ ਜਦੋਂ ਮੈਂ ਸਹੁੰ ਖਾਧੀ ਸੀ ਦਮਦਮਾ ਸਾਹਿਬ ਵੱਲੋਂ ਸਹੁੰ ਇਹ ਹੱਥ ਕਰਕੇ, ਮੈਂ ਇਹ ਸ਼ਬਦ ਕਹੇ ਸੀਗੇ ਕਿ ਮੈਂ ਨਸ਼ਿਆਂ ਦਾ ਲੱਕ ਤੋੜ ਦਊਂਗਾ, ਇਹ ਨਹੀਂ ਸੀ ਕਿਹਾ ਕਿ ਮੈਂ ਨਸ਼ਾ ਖਤਮ ਕਰ ਦਊਂਗਾ। ਤੁਹਾਨੂੰ ਲੱਗਦਾ ਲੱਕ ਤੋੜਨਾ ਖਤਮ ਕਰਨਾ ਦੋ ਅਲੱਗ-ਅਲੱਗ ਸ਼ਬਦ ਨੇ? ਤੁਸੀਂ ਕੀ ਕਹਿੰਦੇ ਹੋ?
ਦੇਖੋ ਪ੍ਰੀਤ ਜੀ, ਇਹ ਜਿਹੜੇ ਸ਼ਬਦ ਹੈ ਇਹ captain amrinder singh ਨੇ ਮਾਲਪੁਰ ਦੀ ਧਰਤੀ ਤੇ ਵੀ ਕਹੇ ਸੀ।
ਜੀ। ਹੂੰ। ਇਹ ਵਾਲੇ।
ਤੁਸੀਂ ਛੋਟੇ ਹੋਣੇ ਆ, ਮੈਂ ਉਸ ਵੇਲੇ ਜਰਨਲਿਸਟ ਸੀਗਾ। ਉਸ ਵੇਲੇ ਚੱਬੇਵਾਲ ਵਿਧਾਨ ਸਭਾ ਹਲਕਾ ਨਹੀਂ ਸੀ ਬਣਿਆ, ਮਾਲਪੁਰ ਵਿਧਾਨ ਸਭਾ ਹਲਕਾ ਸੀ।
ਅੱਛਾ ਜੀ। ਅੱਛਾ ਜੀ।
ਉਸ ਵੇਲੇ ਕਾਂਗਰਸ ਪਾਰਟੀ ਨੇ ਡਾਕਟਰ ਦਿਲਬਾਗ ਰਾਏ ਨੂੰ ਟਿਕਟ ਦਿੱਤੀ ਸੀ, ਜਿਹੜੇ ਅੱਜ ਕੱਲ੍ਹ ਬੀਜੇਪੀ 'ਚ ਲੀਡਰ ਹੈ ਨਾ, ਉਹਨਾਂ ਨੂੰ ਟਿਕਟ ਦਿੱਤੀ ਸੀ।
ਜੀ। ਹੂੰ।
ਤੇ captain amrinder singh, ਦੂਲੋਂ ਸਾਹਿਬ, ਬੜੇ ਬੜੇ ਲੀਡਰ ਜਿਹੜੇ ਸੀਗੇ, ਉਹ ਉੱਥੇ ਮਾਲਪੁਰ ਦੀ ਧਰਤੀ ਤੇ ਦਿਲਬਾਗ ਰਾਏ ਦੇ ਖੇਤ ਦੇ ਖੇਤਾਂ ਦੇ ਵਿੱਚ ਸਟੇਜ ਲੱਗੀ ਸੀ।
ਜੀ।
ਸਟੇਜ ਦੇ ਉੱਤੇ ਖੜ੍ਹ ਕੇ ਭਾਸ਼ਣ ਦਿੰਦੇ ਦਿੰਦੇ captain amrinder singh ਨੂੰ ਇੱਕ ਨੇ ਖੁੰਡਾ ਫੜਾਇਆ। ਉਹਨੇ ਐ ਖੁੰਡਾ ਖੜਕਾ ਕੇ ਕਹਿੰਦੇ ਇਹ ਫੇਰੂ।
ਹੂੰ।
ਉਸ ਵੇਲੇ ਖੁੰਡਾ ਬੜਾ ਮਸ਼ਹੂਰ ਹੋਇਆ ਸੀ ਉਹਨਾਂ ਦਾ ਵੀ ਮੈਂ ਅਕਾਲੀਆਂ ਦੇ ਇਹ ਫੇਰਨਾ।
ਅੱਛਾ ਜੀ। ਹੂੰ।
ਨਾਲ ਹੀ ਉਹਨਾਂ ਨੇ ਉੱਥੇ ਵੀ ਉਹ ਬੁੱਕ ਜਿਹੜੀ ਹੈ ਸਾਡੀ ਰਿਲੀਜੀਅਸ, ਸਾਡੀ ਧਾਰਮਿਕ ਬੁੱਕ ਸਾਡੀ ਹੈਗੀ ਆ, ਉਹ ਫੜ ਕੇ ਉਹਨਾਂ ਕਿਹਾ ਸੀ ਕਿ ਮੈਂ ਨਸ਼ਾ ਖਤਮ ਕਰ ਦਊਂਗਾ। ਇਹ ਹੁਣ ਝੂਠ ਬੋਲਦੇ ਆ, ਜਾਂ ਤਾਂ ਉਹ ਲੰਬਾ ਸਮਾਂ ਮਹਿਲਾਂ 'ਚ ਰਹਿ ਗਏ ਆ ਤੇ ਉਹ ਉਹਨਾਂ ਨੂੰ ਚੇਤਾ ਨਹੀਂ ਰਿਹਾ, ਜਾਂ ਵੀ ਮੈਂ ਗੱਲ ਕਿਹੜੀ।
ਹੂੰ। ਹੂੰ।
ਫਿਰ ਇੱਕ ਹੋਰ ਵੀ ਆ ਜੀ, ਹੁਣ bhagwant maan ਉਹਨਾਂ ਦੇ ਤਾਂ ਦੂਸਰਿਆਂ ਦੇ ਲੈ ਲਓ ਬਿਆਨ ਹੈ, ਲੋਕ ਅੱਜ ਕੱਲ੍ਹ ਸੋਸ਼ਲ ਮੀਡੀਆ ਜਲਦੀ ਫੜ ਹੋ ਜਾਂਦੇ, ਉਹ ਉਸੇ ਵੇਲੇ ਪਾ ਦਿੰਦੇ ਆ।
ਹੂੰ। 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 ਜੀ।
ਇਹਨਾਂ ਨੂੰ ਚੇਤਾ ਨਹੀਂ ਰਹਿੰਦਾ ਅਸੀਂ ਕੀ ਕਿਹਾ ਸੀਗਾ, ਪਰ ਅਸੀਂ ਪਬਲਿਕ ਹੈ, ਪਬਲਿਕ ਸਭ ਜਾਣਦੀ ਹੈ, ਸਭ ਜਾਣਦੀ ਹੈ।
ਹੂੰ। ਹਾਂ, ਸਭ ਯਾਦ ਰੱਖਦੀ ਹੈ। ਜੀ। ਪਰ captain amrinder singh ਤਾਂ ਇਹ ਵੀ ਕਹਿੰਦੇ ਨੇ ਮੈਂ ਫੌਜ 'ਚ ਲੰਬਾ ਸਮਾਂ ਰਿਹਾ, ਮੇਰੇ ਸੱਟ ਲੱਗ ਗਈ ਸੀਗੀ, ਉਹ ਰਿਕਵਰੀ ਕਰਨ ਦੇ ਲਈ ਮੈਂ ਆਪਣੇ ਮਹਿਲਾਂ ਦੇ ਵਿੱਚ ਸੀਗਾ, ਹੁਣ ਮੈਂ ਬਿਲਕੁਲ ਠੀਕ ਹੋ ਗਿਆ, ਹੁਣ ਰਾਜਨੀਤੀ ਵਿੱਚ ਆਊਂਗਾ ਤੇ ਜਿਹੜੇ ਕੰਮ aam adami party ਨਹੀਂ ਕਰ ਸਕੀ ਮੈਂ ਕਰਕੇ ਦਿਖਾਊਂਗਾ। ਲੱਗਦਾ ਕੁਛ ਐਵੇਂ ਦਾ ਹੋਵੇਗਾ?
ਪ੍ਰੀਤ ਜੀ, ਮੈਨੂੰ ਲੱਗਦਾ ਵੀ ਇਹ ਛੇਤੀ ਹੀ ਨਾ bhagwant maan ਨੂੰ ਵੀ ਮਾਤ ਪਾ ਦਊਗੇ ਇਸ ਕੰਮਾਂ ਦੇ ਵਿੱਚ,
ਅੱਛਾ, ਇਹਨਾਂ ਤੋਂ ਵੀ ਉੱਪਰ ਦੀ ਹੋਣਗੇ।
ਇਹਨਾਂ ਦੇ ਉੱਪਰ ਦੀ ਹੋਊਗੇ ਜੋ ਜੇ ਉਹਨਾਂ ਦੇ ਇਹ ਸਟੇਟਮੈਂਟਸ ਜਿਹੜੀਆਂ ਹੈਗੀਆਂ, ਜਿਹੜੀਆਂ ਇਹ ਕੱਲ੍ਹ ਪਰਸੋਂ ਦੀਆਂ ਆ ਰਹੀਆਂ ਹੈਗੀਆਂ ਵੀ ਮੈਂ ਆਹ ਕਰ ਦਊਂ ਤਾਂ ਇਹ ਮੈਂ ਉਹ ਕਰ ਦਊਂਗਾ।
ਜੀ। ਹੂੰ।
ਤੁਹਾਡਾ ਇਹਨਾਂ ਨੂੰ ਪੁੱਛੋ ਵੀ ਫੋਨ ਦੇਣ ਦੀ ਵਿਦਿਆਰਥੀਆਂ ਨੂੰ ਨੂੰ ਮੋਬਾਈਲ ਫੋਨ ਦੇਣ ਦੀ ਕਿੰਨ ਚਲਾਈ ਸੀ।
ਹਾਂ, ਪਲੱਸ ਵਨ ਦੇ ਪਲੱਸ ਟੂ ਦੇ ਬੱਚਿਆਂ ਨੂੰ ਹੋਇਆ ਸੀਗਾ। ਬਿਲਕੁਲ।
ਖੈਰਾਤ ਵੰਡਣੋਂ ਤੁਸੀਂ ਹਟਦੇ ਨਹੀਂ, ਖੈਰਾਤ ਦਾ ਅਸਰ ਪੰਜਾਬ ਦੇ ਸਿਰ ਪੈਂਦਾ, ਪੰਜਾਬ ਜਿਹੜਾ ਹੋਰ ਡੁੱਬੀ ਜਾਂਦਾ।
ਹੂੰ। ਪੰਜਾਬ ਜੀ।
ਕਰਜ਼ਾ ਚੁੱਕ ਚੁੱਕ ਤੁਸੀਂ ਸਰਕਾਰਾਂ ਚਲਾਉਂਦੇ ਆ, ਸਰਕਾਰਾਂ ਚਲਾ ਕੇ ਮੁੜ ਕੇ ਸੱਤਾ 'ਚ ਆਉਣ ਦੇ ਲਈ ਤੁਸੀਂ ਫੇਰ ਵਾਅਦਾ ਕਰ ਦਿੰਦੇ ਹੋ, ਭੁੱਲਿਓ ਮਾਨਸੋ ਬੰਦ ਕਰ ਦਿਓ।
ਹੂੰ। ਹੂੰ, ਬਿਲਕੁਲ।
ਪੰਜਾਬ ਨੂੰ ਸਮਾਜਿਕ ਆਰਥਿਕ ਤੇ ਇਸ ਭਾਈਚਾਰਕ ਤੌਰ ਦੇ ਉੱਤੇ ਪੰਜਾਬ ਹੀ ਰਹਿਣ ਦਿੱਤਾ ਜਾਵੇ, ਪਿੰਡਾਂ ਵਾਲਾ ਹੀ ਪੰਜਾਬ ਰਹਿਣ ਦਿੱਤਾ ਜਾਵੇ।
ਜੀ। ਹੂੰ।
ਇਹਨੂੰ ਮੇਰੀ ਹੱਥ ਜੋੜ ਕੇ ਇੱਥੋਂ ਵੀ ਬੇਨਤੀ ਆ, ਇਹਨੂੰ ਪੰਜਾਬ ਨੂੰ ਪੰਜਾਬ ਤੇ ਪਿੰਡਾਂ ਵਾਲਾ ਪੰਜਾਬ ਹੀ ਰਹਿਣ ਦਿੱਤਾ ਜਾਵੇ।
ਜੀ ਠੀਕ
ਇਸ ਤਰ੍ਹਾਂ ਦੇ ਜਿਹੜੇ ਦਾਅਵੇ ਕਰਦੇ ਆ ਸਟੇਜਾਂ ਤੋਂ, ਬੰਦ ਕਰ ਦਿੱਤੇ ਜਾਣ।
ਠੀਕ ਹੈ, ਬਹੁਤ ਬਹੁਤ ਧੰਨਵਾਦ ਦੀਪਕ ਜੀ।
ਧੰਨਵਾਦ ਪ੍ਰੀਤ ਜੀ, ਧੰਨਵਾਦ।
ਠੀਕ ਹੈ।